ਰਾਹੋਂ ਰੋਡ ਤੇ ਨਗਰ ਨਿਗਮ ਦੀ ਹਦੂਦ 'ਚ ਪੈਂਦੀ ਰੰਧਾਵਾ ਮਾਰਕੀਟ ਦੇ ਮਾਲਕ ਬਲਜੀਤ ਸਿੰਘ ਨੇ ਸੰਜੀਵ ਕੁਮਾਰ ਸੰਜੂ ਨਾਮਕ ਦੁਕਾਨਦਾਰ ਉੱਤੇ ਸੜਕ ਦੇ ਦੋਵਾਂ ਕਿਨਾਰਿਆਂ ਤੇ ਨਜਾਇਜ਼ ਕਬਜ਼ੇ ਕਰਨ ਦੇ ਦੋਸ਼ ਲਗਾਏ। ਉਸਨੇ ਕਿਹਾ ਕਿ ਉਹ ਕਈ ਵਾਰ ਨਗਰ ਨਿਗਮ ਨੂੰ ਸ਼ਿਕਾਇਤ ਕਰ ਚੁੱਕਾ ਹੈ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਉਸਨੇ ਕਿਹਾ ਕਿ ਉਹ ਹੁਣ ਇਸ ਦੇ ਲਈ ਅਦਾਲਤ ਜਾਵੇਗਾ ਅਤੇ ਨਜਾਇਜ਼ ਕਬਜ਼ਾ ਦੇ ਨਾਲ-ਨਾਲ ਨਗਰ ਨਿਗਮ ਦੀ ਜ਼ਿੰਮੇਵਾਰ ਅਫਸਰਸ਼ਾਹੀ ਨੂੰ ਵੀ ਪਾਰਟੀ ਬਣਾਵੇਗਾ।
ਮਾਰਕੀਟ ਮੇਰੀ ਆ, ਬਲਜੀਤ ਸਿੰਘ ਰੰਧਾਵਾ ਦੀ, ਤੇ ਇਹ ਦੁਕਾਨ ਮੈਂ ਅ, ਕਿਰਾਏ ਤੇ ਦਿੱਤੀ ਆ ਤੇ ਦੂਜੇ ਕਿਰਾਏਦਾਰਾਂ ਨੂੰ ਬਹੁਤ ਦਿੱਕਤ ਆ ਰਹੀ ਆ। ਸਮਾਨ ਬਾਹਰ ਰੱਖੇ ਆ ਸੰਜੂ ਐਂਡ ਕੰਪਨੀ ਵਾਲਿਆਂ ਨੇ। ਮੈਂ ਇਹਨੂੰ ਦੁਕਾਨ ਦਿੱਤੀ ਆ ਅ, ਅੰਦਰ ਵਾਸਤੇ, ਆਣਗੇ ਸਾਰੇ ਰੋਡ ਤੇ ਇਹ ਦੁਕਾਨ ਤੇ ਗੰਦ ਪਾਵਿਆ ਪਾਇਆ ਹੋਵੇ। ਇਹ ਨਾਲ ਬਾਹਰ ਸਾਹਮਣੇ ਸੜਕ ਦੇ ਪਰਲੇ ਪਾਸੇ ਮਲਬਾ ਵੀ ਰੱਖਿਆ, ਸਾਰੇ ਦਰਵਾਜ਼ੇ ਰੱਖੇ ਆ, ਸੜਕਾਂ ਤੇ ਬਲੌਕ ਕੀਤੀ ਹੋਈ ਹੈ ਇਹਨੇ। ਅੱਠ ਨੰਬਰ ਗਲੀ ਇੰਦਰਾ ਕਲੋਨੀ ਦੇ ਵਿੱਚ, ਕ੍ਰਿਸ਼ਨਾ ਕਲੋਨੀ ਦੇ ਵਿੱਚ ਆ ਟਰਾਲੀਆਂ ਵੀ ਲਾਈਆਂ ਹੋਈਆਂ ਮਲਬੇ ਦੀਆਂ ਇਹਨੇ। ਇਸ ਕਰਕੇ ਰਾਹਗੀਰ ਵਾਲਿਆਂ ਨੂੰ ਬਹੁਤ, ਸਾਰੇ ਲੋਕ ਮੈਨੂੰ ਕਹਿੰਦੇ ਕਿ ਤੁਹਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਤੁਸੀਂ ਇੱਥੇ, ਕਿ ਕਿਰਾਏਦਾਰ ਨੂੰ ਬਾਹਰ ਕੱਢੋ। ਮੈਂ ਤੇ ਕਿਰਾਇਆ ਮੈਂ ਤੇ ਦੁਕਾਨ ਦਾ ਦੁਕਾਨ ਦਿੱਤੀ ਆ ਉਹਨੂੰ, ਆਣ ਕੇ ਬਾਹਰ ਸੜਕ ਤੇ ਸਮਾਨ ਰੱਖਣ ਲਈ ਦਿੱਤਾ ਹੋਇਆ ਉਹਨੂੰ।
ਇਹ ਸਮਾਨ ਦੀ ਕੀ ਕੀ ਅਹ, ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ?
ਲੋਕਾਂ ਨੂੰ ਇੱਥੋਂ ਲੰਘਣ ਦੀ ਆ ਕਿਦਾਂ ਹੁਣ ਆਹ ਦੁਕਾਨਦਾਰ ਆ, ਇਹਨਾਂ ਨੂੰ ਦੁਕਾਨਾਂ ਨਹੀਂ ਦਿਖਦੀਆਂ, ਅੜਚਣ ਪੈਂਦੀ ਪਈ ਆ। ਇਹ ਮੈਨੂੰ ਕਹਿੰਦੇ ਆਣਗੇ ਸਾਡੀ ਦੁਕਾਨ ਆ ਦਿਖਦੀ ਨਹੀਂ ਹੈਗੀ, ਗਾਹਕ ਆਇਆ ਵਾ। ਇਹਨੂੰ ਦੋ ਤਰ੍ਹਾਂ ਦੀ ਕਿਹਾ, ਨਹੀਂ ਮੰਨਿਆ। ਇਹ ਆ ਤੁਹਾਡੇ ਸਾਹਮਣੇ ਆ, ਦੇਖੋ ਸਾਰਾ ਟਰਾਲੀਆਂ ਭਰੀ ਪਈਆਂ ਇੱਧਰ ਆ ਪਈ ਆ ਟਰਾਲੀਆਂ।
ਅੱਛਾ, ਕਿਹਦਾ ਰੋਹ ਪਾਉਂਦਾ ਜ਼ਿਆਦਾ?
ਹਾਂਜੀ,
ਰੋਹ ਕਿਹਦਾ ਪਾਉਂਦਾ ਹੈ?
ਰੋਬ ਇਹ ਬਸ ਆ ਭੋਲਾ ਵਾ ਕੌਂਸਲਰ ਤੇ ਇੱਕ ਉਹ ਬੈਂਸ ਆ, ਇਹਨਾਂ ਦਾ ਇਹਨਾਂ ਦੇ ਸਿਰ ਤੇ ਜਾ ਕੇ ਕਹਿੰਦਾ ਪਿਆ ਵਾ। ਇਹ ਕਾਰਪੋਰੇਸ਼ਨ ਵਾਲੇ ਕੋਈ ਕੰਮ ਨਹੀਂ ਕਰਦੇ ਪਏ ਇਹਨਾਂ ਦਾ।
ਤੁਸੀਂ ਸ਼ਿਕਾਇਤ ਦਿੱਤੀ ਹੈ ਕਾਰਪੋਰੇਸ਼ਨ ਨੂੰ ਕੋਈ?
ਬਸ ਹੁਣ ਮੈਂ ਕਰੂੰਗਾ, ਇੱਕ ਦੋ ਵਾਰੀ ਕਿਹਾ ਵਾ ਇੱਥੇ ਇੱਕ ਬੰਦਿਆਂ ਨੂੰ, ਉਹ ਆਖੇ ਨਹੀਂ ਲੱਗਦੇ। ਇਹਨਾਂ ਕੋਲ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ ਉਹਨਾਂ ਨਾਲ। ਆ ਸਾਰਾ ਸਮਾਨ ਚੁੱਕਦੇ ਆ, ਕਿਤੇ ਬਾਹਰ ਡੱਬੇ ਪਏ ਹੋਣ ਜਾਂ ਕੁਛ, ਤੇ ਇਹਨਾਂ ਇਹਦਾ ਕੋਈ- ਸਾਰੀ ਕਵਰ ਕੀਤੀ ਪਈ ਹੈ ਦੋਨਾਂ ਸਾਈਡਾਂ ਤੇ, ਇਹਦਾ ਕੋਈ ਸਮਾਨ ਨੂੰ ਹੱਥ ਨਹੀਂ ਲਾਉਂਦਾ ਪਿਆ।
ਜੇ ਨਾ ਕੋਈ ਕਾਰਵਾਈ ਫਿਰ ਕੀ ਕਰੋਗੇ?
ਮੈਂ ਉੱਪਰ ਜਾਊਂਗਾ, ਚੰਡੀਗੜ੍ਹ ਹਾਈ ਕੋਰਟ ਜਾਊਂਗਾ, ਉੱਥੇ ਰਿਟ ਕਰੂੰਗਾ ਕਾਰਪੋਰੇਸ਼ਨ ਤੇ। ਪਹਿਲਾਂ ਮੈਂ ਲੈਟਰ ਦਊਂਗਾ ਲਿਖਤੀ ਰੂਪ ਤੇ ਕਾ- ਕਮਿਸ਼ਨਰ ਨੂੰ। ਜੇ ਨਾ ਦਸ ਦਿਨਾਂ ਦੇ ਵਿੱਚ ਚੁੱਕਿਆ, ਕਾਰਵਾਈ ਨਾ ਉਹਨੇ ਕੀਤੀ, ਮੈਂ ਉੱਪਰ ਹਾਈ ਕੋਰਟ ਤੇ ਰਿਟ ਕਰੂੰਗਾ। ਭਾਵੇਂ ਮੇਰੇ ਦਸ ਵੀਹ ਪੰਜਾਹ ਹਜ਼ਾਰ ਲੱਗ ਜਾਣ, ਮੈਂ ਵਕੀਲ ਕਰਕੇ ਰਿਟ ਕਰੂੰਗਾ ਇਹਨਾਂ ਤੇ।
ਨਜਾਇਜ਼ ਕਬਜ਼ੇਦਾਰ ਸੰਜੀਵ ਕੁਮਾਰ ਸੰਜੂ ਨੇ ਕਿਹਾ ਕਿ ਉਸ ਦਾ ਸਮਾਨ ਵਿਕਿਆ ਹੋਇਆ ਹੈ, ਜੋ ਇੱਕ ਦੋ ਦਿਨਾਂ ਵਿੱਚ ਚੁੱਕ ਲਿਆ ਜਾਵੇਗਾ।
ਦੇਖੋ, ਸਮਾਨ ਇਹ ਅਸੀਂ ਕੱਢ ਕੇ ਤਾਂ ਰੱਖਿਆ, ਇਹ ਸਾਡਾ ਸਮਾਨ ਐਕਚੁਅਲੀ ਵਿਕਿਆ ਹੋਇਆ। ਉਹਨਾਂ ਦੀ ਗੱਡੀ ਦੋ ਚਾਰ ਦਿਨ ਤੋਂ ਨਹੀਂ ਆਈ, ਨਹੀਂ ਤਾਂ ਇਹ ਜਾ- ਚਲਾ ਜਾਣਾ ਸੀਗਾ। ਤੇ ਅਸੀਂ ਵੀ ਉਡੀਕ ਕਰਦੇ ਹਾਂ ਵੀ ਉਹ ਮਾਲ ਆਪਣੀ ਪੇਮੈਂਟ ਸਾਡੀ ਪੂਰੀ ਕਰ ਦੇ ਕੇ ਆਪਣਾ ਮਾਲ ਚੁੱਕ ਲੈ ਜਾਵੇ। ਅਸੀਂ ਦੋ ਜਾਂ ਤਿੰਨ ਦਿਨ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਗੱਡੀ ਆਊਗੀ ਉਹਨਾਂ ਦੀ। ਦੋ ਤਿੰਨ ਪਾਲ ਦੋ ਪਾਰਟੀਆਂ ਨੂੰ ਵੇਚਿਆ ਹੋਇਆ, ਉਹ ਜਿਹੜੀ ਵੀ ਗੱਡੀ ਪਹਿਲਾਂ ਆਈ ਉਹ ਲੈ ਲੈ ਜੂਗੀ, ਜੇ ਥੋੜ੍ਹਾ ਬਹੁਤ ਰਹਿੰਦਾ ਹੋਇਆ ਇੱਧਰ ਉੱਧਰ ਕਰਕੇ ਅਸੀਂ ਖਾਲੀ ਕਰਾ ਦਾਂਗੇ।
ਅੱਛਾ, ਜਿਹੜੀ ਰੋੜੀ ਤੇ ਮਲਬਾ ਉਹ ਵੀ ਵਿਕਿਆ ਹੋਇਆ ਜਾਂ?
ਉਹ ਤਾਂ ਉਹ ਤਾਂ ਸਾਰਾ ਹੀ ਵਿਕਿਆ ਜੀ, ਉਹ ਤਾਂ ਵੈਸੇ ਹੀ ਸਾਨੂੰ ਸਟੋਕ ਕਰਨਾ ਪੈ ਗਿਆ ਐਕਚੁਅਲੀ, ਨਹੀਂ ਤਾਂ ਅਸੀਂ ਸਾਡਾ ਵਿਕਿਆ ਹੀ ਹੈ, ਉਹ ਖਾਲੀ ਹੋਈ ਹੈ। ਉਹ ਤਾਂ ਉਹ ਤਾਂ ਅੱਜ ਹੀ ਅਸੀਂ ਖਾਲੀ ਸਾਰਾ ਕਰਤਾ ਹੈਗਾ। ਕਾਰਪੋਰੇਸ਼ਨ ਵਾਲੇ ਨੇ ਸਾਨੂੰ ਕਿਹਾ ਸੀਗਾ, ਅਸੀਂ ਖਾਲੀ ਕਰਕੇ ਦੇ ਦਿੱਤਾ ਉਹਨਾਂ ਨੂੰ।
ਅੱਛਾ, ਮਤਲਬ ਤੁਹਾਡੇ ਵੱਲੋਂ ਪਹਿਲਾਂ ਪਹਿਲਾਂ ਹੀ ਖਾਲੀ ਕੀਤਾ ਜਾ ਰਿਹਾ?
ਹਾਂਜੀ ਹਾਂਜੀ, ਸਾਡੇ ਵੱਲੋਂ ਖਾਲੀ ਕੀਤਾ ਜਾ ਰਿਹਾ ਜੀ।
ਕਿਉਂਕਿ ਤੁਹਾਡਾ ਜਿਨ੍ਹਾਂ ਨੇ ਬੰਦਿਆਂ ਨੇ ਤੁਹਾਡੇ ਤੇ ਉਹ ਕੀਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਜੇ ਨਾ ਨਹੀਂ ਕੁਝ ਕਰਨਗੇ ਤਾਂ ਅਸੀਂ ਹਾਈ ਕੋਰਟ ਅ, ਤੱਕ ਜਾਵਾਂਗੇ।
ਦੇਖੋ ਜੀ, ਬੰਦੇ ਦਾ ਜਨਮ ਸਿੱਧ ਅਧਿਕਾਰ ਆ, ਜਿੱਥੇ ਮਰਜ਼ੀ ਜਾ ਸਕਦਾ, ਤੇ ਜਿਹੜਾ ਕੰਮ ਪਿਆਰ ਨਾਲ ਆਉਣਾ ਪਿਆਰ ਨਾਲ ਆਉਣਾ, ਲਾਗ ਡਾਟ ਦੇ ਨਾਲ ਕੰਮ ਨਹੀਂ ਹੋ ਸਕਦਾ ਜੀ। ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦੇ, ਅਸੀਂ ਤਾਂ ਐਕਚੁਅਲੀ।
ਕੇਸ਼ ਵੈਦ ਹੈ ਜੀ ਮੇਰਾ ਨਾਮ। ਸਮਾਨ ਦੀ ਪ੍ਰੋਬਲਮ ਹੈ ਜੀ, ਸਾਡੀ ਦੁਕਾਨ ਦਿਖਦੀ ਨਹੀਂ ਹੈਗੀ ਹੈ। ਇਸ ਕਰਕੇ ਅਸੀਂ ਇਹ ਇਹ ਚਾਹੁੰਦੇ ਹੈਗੇ ਆ ਕਿ ਮਾਲਕਾਂ ਦੇ ਹੱਕ, ਮਤਲਬ ਮਾਲਕ ਕਹਿਣਗੇ ਉਹਨਾਂ ਨੂੰ ਆ ਕੇ ਆਪਣਾ ਸਮਾਨ ਸਾਈਡ ਤੇ ਜਾਂ ਦੁਕਾਨ ਦੇ ਅੰਦਰ ਰੱਖਣ, ਇਸ ਕਰਕੇ।
ਹਾਂ, ਇਹ ਸਮੱਸਿਆ ਆਹੀ ਆ ਬਸ, ਜੋ ਉਹਨਾਂ ਨੇ ਕਿਹਾ ਬੋਲਿਆ ਉਹ ਠੀਕ ਹੈ।
ਉਧਰ ਨਗਰ ਨਿਗਮ ਦੇ ਅਧਿਕਾਰੀਆਂ ਅਬਦੁਲ ਸੱਤਾਰ ਜ਼ੋਨ ਬੀ ਅਤੇ ਮਨੋਜ ਕੁਮਾਰ ਜ਼ੋਨ ਏ ਨੇ ਸੋਮਵਾਰ ਤੱਕ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਭਾਵੇਂ ਕਿ ਇਹ ਖਬਰ ਬਾਰਾਂ ਦਿਨ ਪਹਿਲਾਂ ਦੀ ਹੈ, ਜਿਸ ਉੱਤੇ ਨਗਰ ਨਿਗਮ ਦੇ ਅਧਿਕਾਰੀਆਂ ਦੋਵਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਬਾਰਾਂ ਦਿਨ ਬਾਅਦ ਵੀ ਬਲਜੀਤ ਸਿੰਘ ਨੂੰ ਨਗਰ ਨਿਗਮ ਅਧਿਕਾਰੀਆਂ ਨੇ ਜੋ ਜਵਾਬ ਦਿੱਤਾ, ਉਹ ਤੁਸੀਂ
ਹੈਲੋ।
ਹਾਂਜੀ ਮਨੋਜ ਜੀ।
ਹਾਂਜੀ।
ਹਾਂ ਸਰ, ਮੈਂ ਬਲਜੀਤ ਸਿੰਘ ਰੰਧਾਵਾ ਬੋਲਦਾ ਰਾਹੋਂ ਰੋਡ ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ ਇੱਕ ਆਪਾਂ ਤੁਹਾਡੇ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜੀ ਆਪਣਾ ਇੱਕ ਤੁਹਾਡੇ ਅਖਬਾਰ 'ਚ ਕਢਾਇਆ ਸੀਗਾ ਅਸੀਂ।
ਹੈਲੋ।
ਹੈਲੋ ਹੈਲੋ,
ਹਾਂਜੀ ਹਾਂਜੀ।
ਮੈਂ ਕਿਹਾ ਭਾਜੀ ਇੱਕ ਆਪਾਂ ਅਖਬਾਰ 'ਚ ਕਢਾਇਆ ਸੀਗਾ, ਸੰਜੂ ਐਂਡ ਕੰਪਨੀ ਨੇ ਬਾਹਰ ਦਰਵਾਜ਼ੇ ਦਰੂਜੇ ਰੱਖੇ ਹੋਏ ਦੋਨੋਂ ਸਾਈਡਾਂ ਤੇ, ਸੜਕ ਤੇ ਗੰਦ ਪਾਇਆ ਪਿਆ ਵਾ, ਤੇ ਤੁਸੀਂ ਅਖਬਾਰ 'ਚ ਕਿਹਾ ਸੀ ਕਿ ਦੋ ਦਿਨਾਂ 'ਚ ਸੋਮਵਾਰ ਤੱਕ ਖਾਲੀ ਹੋ ਜਾਊਗਾ, ਤੇ ਆਹ ਪੰਦਰਾਂ ਦਿਨ ਹੋ ਗਏ ਆ, ਅਜੇ ਤੱਕ ਆਪਣਾ ਕੰਮ ਹੋਇਆ ਨਹੀਂ ਹੈਗਾ।
ਹਾਂ, ਤੁਸੀਂ ਅਖਬਾਰ ਅਖਬਾਰ ਤੋਂ ਹੀ?
ਨਹੀਂ, ਮੇਰੀ ਉਹ ਮੈਂ ਲੈਂਡਲੋਰਡ ਮੈਂ ਵਾਂ ਜੀ ਉਹ ਜਗ੍ਹਾ ਦਾ।
ਅੱਛਾ, ਤੁਸੀਂ ਮਾਲਕ ਉਹਦੇ ਜਗ੍ਹਾ ਦੇ?
ਹਾਂਜੀ ਹਾਂਜੀ ਹਾਂਜੀ। ਉਹ ਲੋਕੀ ਸਾਨੂੰ ਕਹਿੰਦੇ ਆ ਕਿ ਆਹ ਜਗ੍ਹਾ ਗੰਦ ਪਾਇਆ ਪਿਆ, ਦੁਕਾਨਾਂ ਖਾਲੀ ਕਰਾਓ ਜੀ, ਆਹ ਕਰੋ।
ਨਹੀਂ ਨਹੀਂ, ਤੁਹਾਡੀ ਜਗ੍ਹਾ ਤੇ ਕੋਈ ਕਿਵੇਂ ਸੁੱਟ ਸਕਦਾ ਸਮਾਨ?
ਤੇ ਤੁਸੀਂ ਦੇਖੋ ਨਾ ਅੱਜ ਕੱਲ੍ਹ ਤੁਸੀਂ ਲੋਕਾਂ ਦੇ ਬਾਹਰ ਡੱਬੇ ਡੁੱਬੇ ਰੱਖੇ ਹੋਏ, ਉਹ ਤੁਸੀਂ ਚਲਾਨ ਮਿੰਟਾਂ 'ਚ ਕਰਦੇ ਹੋ, ਤੇ ਆਹ ਜਿਹੜਾ ਆਪਾਂ ਬਾਹਰ ਇੰਨਾ ਸਮਾਨ ਸੜਕ ਘੇਰੀ ਫਿਰਦਾ ਵਾ ਉਹ, ਤੇ ਉਹਨਾਂ ਤੇ ਆਪਾਂ ਕੁਛ ਵੀ ਨਹੀਂ ਕਰਦੇ। ਟਰੈਕਟਰ ਟਰਾਲੀਆਂ ਖੜੀਆਂ ਕੀਤੀਆਂ ਉਹਨੇ, ਮਲਬਾ ਸੁੱਟਿਆ ਹੋਇਆ ਵਾ, ਜੋ ਕਿ ਗੰਦ ਪਾਇਆ ਪਿਆ ਉਹਨੇ। ਲੋਕੀ ਸਾਰੇ ਸਾਨੂੰ ਕਹਿੰਦੇ ਇਹ ਮਾੜੀ ਗੱਲ ਆ ਨਾ। ਆਪਾਂ ਅਖਬਾਰ 'ਚ ਵੀ ਕਢਾਇਆ ਵਾ, ਤੁਸੀਂ ਉਦੋਂ ਅਖਬਾਰ 'ਚ ਕਿਹਾ ਕਿ ਤਾਂ ਅਸੀਂ ਸੋਮਵਾਰ ਤੱਕ ਖਾਲੀ ਕਰ ਦਾਂਗੇ, ਤੀਜਾ ਸੋਮਵਾਰ ਆ ਗਿਆ ਜੀ।
ਉਹ ਮੈਂ ਕਰਦਾ, ਹੁਣੇ ਦੇਖਦਾ ਹੁਣੇ ਦਾ।
ਆ ਕਰੋ ਨਹੀਂ ਭਾਜੀ, ਕਰੋ ਫਿਰ ਇਹ, ਨਹੀਂ ਤੇ ਉਹ ਚਾਵਾ।
ਨਹੀਂ ਨਹੀਂ, ਹੁਣੇ ਰੰਧਾਵਾ ਸਾਹਿਬ, ਕੋਈ ਗੱਲ ਨਹੀਂ। ਅੱਜ ਦੇ ਬਾਅਦ ਕੱਲ੍ਹ ਦਾ ਦਿਨ ਦਿਓ ਮੈਨੂੰ, ਦੋ ਦਿਨ ਬਸ, ਅੱਜ ਤੱਕ ਲਾਜ਼ਮੀ ਹੋਏਗਾ।
ਠੀਕ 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 ਆ ਜੀ।
Okay, thank you sir.
Hello Abdul ji.
ਹਾਂਜੀ।
ਸਰ ਮੈਂ ਰਾਹੋਂ ਰੋਡ ਤੋਂ ਬੋਲਦਾ ਜੀ, ਬ- ਬਲਜੀਤ ਸਿੰਘ ਰੰਧਾਵਾ।
ਜੀ।
ਸਰ ਇੱਕ ਤੁਹਾਡੀ ਆਪਾਂ ਖਬਰ ਲਾਈ ਸੀਗੀ ਪਿਛਲੀ ਵਾਰੀ ਅਖਬਾਰ 'ਚ ਪਹਿਰੇਦਾਰ 'ਚ ਕਿ ਰਾਹੋਂ ਰੋਡ ਤੇ ਸੰਜੂ ਐਂਡ ਕੰਪਨੀ ਨੇ ਬਾਹਰ ਸਮਾਨ ਰੱਖਿਆ ਹੋਇਆ ਵਾ ਕਿ ਤੁਸੀਂ ਹਾਂ, ਤੇ ਉਹ ਤੁਸੀਂ ਅਜੇ ਤੱਕ ਕਹਿੰਦੇ ਸੋਮਵਾਰ ਤੱਕ ਮੈਂ ਅ, ਕਾਰਵਾਈ ਖਾਲੀ ਕਰਾਵਾਂਗਾ, ਤੇ ਅੱਜ ਤੀਜਾ ਸੋਮਵਾਰ ਹੋ ਗਿਆ ਜੀ।
ਹੂੰ ਹੂੰ ਹੂੰ। ਦੇਖ ਬਾਈ, ਦੇਖ ਬਾਈ, ਮੈਂ ਤੈਨੂੰ ਉਦੋਂ ਹੀ ਕਿਹਾ ਸੀ ਮੈਨੂੰ ਸੋਮਵਾਰ ਨੂੰ ਯਾਦ ਕਰਾ ਲਈ। ਮੈਂ ਤਾਂ ਉਦੋਂ ਹੀ ਮੈਨੂੰ ਕਿਹਾ- ਮੈਂ ਕਿਹਾ ਸੀਗਾ ਮੈਨੂੰ ਸੋਮ ਯਾਦ ਕਰਾ ਲਈ। ਦੇਖੋ ਮੈਂ ਅੱਜ ਤੁਸੀਂ ਯਾਦ ਮੈਨੂੰ ਕਰਾਉਂਦੇ ਪਏ ਹੋ, ਮੇਰੇ ਹੁਣ ਉਹ ਚ- ਆਇਆ ਪਿਆ। ਮੇਰਾ ਉਦਣ ਦਾ ਮੇਰੇ ਤਾਂ ਨਾ ਤਾਂ ਕਿਉਂਕਿ ਛੁੱਟੀ ਵਾਲਾ ਦਿਨ ਸੀਗਾ, ਨਾ ਤਾਂ ਮੈਨੂੰ ਖਬਰ ਪੜੀ ਮੈਂ, ਨਾ ਤੁਸੀਂ ਮੈਨੂੰ ਖਬਰ ਭੇਜੀ।
ਹਾਂ। ਹੂੰ।
ਠੀਕ ਹੈ, ਜਾਂ ਖਬਰ ਹੀ ਭੇਜ ਦਿੰਦੇ ਜਾਂ ਮੇਰੇ ਕਿਉਂਕਿ ਧਿਆਨ ਚ ਰਹਿੰਦਾ ਮੈਨੂੰ, ਕਿਉਂਕਿ ਖਬਰ ਦਾ ਵੀ ਨਹੀਂ ਉਹ ਚ ਪਤਾ ਲੱਗਿਆ ਤੇ ਉਦਾਂ ਵੀ। ਚਲੋ ਹੁਣ ਮੈਂ ਕੱਲ ਨੂੰ ਉਹ ਕਰਾਉਂਦਾ ਹੈਗਾ।
ਨਹੀਂ, ਮੈਂ ਪ- ਪਹਿਰੇਦਾਰ ਵਾਲਾ ਨਹੀਂ ਬੋਲਦਾ, ਮੇਰੀ ਮਾਰਕੀਟ ਆ ਉਹ, ਮੈਂ ਬਲਜੀਤ ਸਿੰਘ ਬੋਲਦਾ, ਮੇਰੀ ਉਹ ਮਕਾਨ ਮਾਲਕ, ਦੁਕਾਨਾਂ ਮਾਲਕ ਲੈਣ ਨਾਲ ਬੋਲਦਾ ਮੈਂ।
ਹੂੰ।
ਹਾਂ, ਤੇ ਉਹ ਮਿਸ ਪੱਤਰਕਾਰ ਅਸੀਂ ਬੁਲਾਏ ਸੀਗੇ ਤੇ ਉਹ ਉਹਨਾਂ ਨੇ ਤੁਹਾਨੂੰ ਪੁੱਛਿਆ ਕਿ ਤੁਸੀਂ ਕਦ ਕਹਿੰਦੇ ਸੋਮਵਾਰ ਤੱਕ ਤੁਸੀਂ ਕ- ਆਪਾਂ ਖਾਲੀ ਕਰਾ ਦਾਂਗੇ, ਚੁ- ਸਮਾਨ ਚੁਕਵਾ ਦਾਂਗੇ, ਠੀਕ ਹੈ ਨਾ?
ਚਲੋ ਮੈਂ ਤਾਂ ਕੱਲ ਨੂੰ ਕਾਰਵਾਈ ਕਰਾ ਦਿੰਦਾ ਦੁਬਾਰਾ।
ਉਹ ਮੈਂ ਮੈਂ ਵੀ ਕਿਤੇ ਬਾਹਰ ਚਲ ਗਿਆ, ਤੁਸੀਂ ਪਿੱਛੋਂ ਹੋਇਆ ਨਹੀਂ ਸਮਾਨ ਤੇ ਮੈਂ
ਨਹੀਂ ਕੋਈ ਨਾ, ਕੱਲ ਨੂੰ ਕਰਾ ਦਿੰਦੇ ਹਾਂ ਜੀ, ਮੈਂ ਕਿਤੇ ਬੈਠਾ ਹੈਗਾ, ਮੈਂ ਕਰਾਉਂਦਾ ਕੱਲ।
ਹਾਂ ਸਰ ਜੀ, ਪ- ਪ- ਪੱਕਾ।